ਕੀ ਨਾਂ ਤੁਹਾਡਾ?
ਸੁਮਿਤ ਹੈ।
ਕੀ ਗੱਲ ਹੋਈ ਆ?
ਮੈਂ ਭਾਈ ਆਇਆ ਇੱਥੇ, ਭਾਈ ਉੱਪਰ ਗਿਆ ਸੀਗਾ ਆਫਿਸ ਥੋੜ੍ਹਾ ਜਿਹਾ, ਬਾਈਕ ਇੱਥੇ ਖੜੀ ਕਰ ਗਿਆ ਆਪਣੀ ਸਪਲੈਂਡਰ।
ਕਿਹੜੀ ਜਗ੍ਹਾ ਇਹ?
ਇਹ ਆਪਣਾ ਜੇਲ ਰੋਡ ਤੇ ਈਡੇ ਦੇ ਸਾਹਮਣੇ।
ਹਾਂਜੀ।
ਹਾਂ, ਤੇ ਆਇਆ ਤੇ ਥੱਲੇ ਕੋਈ ਅੱਧੇ ਘੰਟੇ ਬਾਅਦ ਮੈਂ ਤੇ ਬਾਈਕ ਨਹੀਂ ਸੀ ਮੇਰੀ ਥੱਲੇ।
ਕਿਹੜਾ ਮੋਟਰਸਾਈਕਲ ਸੀ ਤੁਹਾਡਾ?
ਸਪਲੈਂਡਰ।
ਨੰਬਰ ਨੰਬਰ ਯਾਦ ਹੈ ਕੋਈ?
ਹਾਂਜੀ ਹਾਂਜੀ, ਪੀ ਬੀ ਜ਼ੀਰੋ ਛੇ ਏ ਐਮ ਬਾਰਾਂ ਛਿਆਸੀ ਹੈ।
ਕੀ ਨੰਬਰ ਹੈ ਉਹਦਾ? ਬਾਰਾਂ ਛਿਆਸੀ।
ਹਾਂਜੀ ਹਾਂਜੀ
ਤੇ ਕੋਈ ਵੀਡੀਓ ਬਣੀ ਵੀ ਹੈਗੀ ਆ?
ਹਾਂਜੀ, ਵੀਡੀਓ ਬਣਾਈ ਮੈਂ ਉਹਨਾਂ ਕੋਲ ਲਈ ਆ ਹੁਣ ਕੈਮਰੇ 'ਚੋਂ। ਹਾਂਜੀ, ਪਤਾ ਨਹੀਂ, ਅਣਪਛਾਤੇ ਬੰਦੇ ਸੀ ਭਾਈ ਕੋਈ।
ਅੱਛਾ, ਤੇ ਕਿ ਕੌਣ ਸੀ ਉਹ? ਮੂੰਹ ਬੰਨਿਆ ਉਹਨਾਂ ਨੇ?
ਨਹੀਂ, ਮੂੰਹ ਇਦਾਂ ਹੀ ਇਦਾਂ ਹੀ ਕਰਕੇ ਗਏ ਆ।
ਕਿੰਨੇ ਵਜੇ ਦੀ ਘਟਨਾ?
ਇਹ ਡੇਢ ਤੋਂ ਢਾਈ ਵਜੇ ਦੇ ਵਿੱਚ ਵਿੱਚ ਭਾਈ ਖੜਿਆ ਉਹਨਾਂ ਨੇ।
ਤੁਸੀਂ ਅਹ, ਕਿਸੇ ਆਫਿਸ ਆਏ ਸੀ ਉੱਪਰ?
ਮੈਂ ਆਫਿਸ ਆਇਆ, ਇਮੀਗ੍ਰੇਸ਼ਨ ਆਫਿਸ ਨਾ ਭਾਈ ਉੱਤੇ ਨਵਨੀਤ, ਉਹਨਾਂ ਕੋਲ ਆਇਆ ਸੀਗਾ ਮਿਲਣ ਉਹਨਾਂ ਨੂੰ।
ਕਿੰਨੇ ਸੈਕਿੰਡਾਂ ਦੇ ਵਿੱਚ ਵਿੱਚ ਚੋਰੀ ਕੀਤਾ ਆ?
ਇਹ ਕੋਈ ਇਹਨਾਂ ਨੇ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਦੋ ਬੰਦੇ ਆਏ ਆ, ਇੱਕ ਸਰਦਾਰ ਇੱਕ ਮੋਨਾ ਸੀਗਾ। ਇੱਥੇ ਖੜੇ ਰਹੇ ਪਹਿਲਾਂ ਕਾਫੀ ਦੇਰ, ਜੋ ਕੈਮਰੇ 'ਚ ਦੇਖਿਆ ਆਪਾਂ, ਤੇ ਬਾਅਦ 'ਚ ਯਕਦਮ ਹੀ ਚਾਬੀ ਲਾਈ ਹੈ ਤੇ ਲੈ ਗਏ ਆ।
ਹਾਂ।
ਕਿਹੜਾ ਕਲਰ ਸੀ?
ਕਲਰ ਬਲੈਕ।
ਬਲੈਕ ਕਲਰ ਸੀ। ਹਾਂਜੀ ਹਾਂਜੀ, ਮੈਂ ਥਾਣੇ ਕੀਤੀ ਐਫ ਆਈ ਆਰ ਕਰਾਈ ਹੈ।
ਸ਼ਿਕਾਇਤ ਕੀਤੀ ਕੋਈ ਥਾਣੇ 'ਚ? ਕੀ ਮੰਗ ਕਰਦੇ ਹੋ?
ਇਹੀ ਭਾਈ ਕਿ ਮੇਰੇ ਮੋਟਰਸਾਈਕਲ ਦੀ ਭਾਲ ਕੀਤੀ ਜਾਏ, ਹੋਰ ਕੀ ਹੈ।
ਪਰ ਸਰ ਹੈਰਾਨ ਹੋ ਵੀ ਸ਼ਰੇਆਮ ਤੇ ਨਾਲ ਹੀ ਨਾਕਾ ਪੁਲਿਸ ਦਾ, ਤੇ ਫਿਰ ਚੋਰੀ ਹੋ ਜੇ।
ਸ਼ਰੇਆਮ ਭਾਈ ਧੱਕਾ ਹੋ ਰਿਹਾ। ਹਾਂ, ਕਮਾਲ ਵਾਲੀ ਗੱਲ ਆ ਭਾਈ, ਵੈਸੇ ਕੀ ਕਰ ਸਕਦੇ ਹਾਂ।
ਚੋਰਾਂ ਦੀ ਪਛਾਣ ਹੈਗੀ ਕੋਈ?
ਨਾ ਨਾ, ਉੱਦਾਂ ਕੈਮਰੇ 'ਚ ਤਾਂ ਦੇਖਿਆ, ਪਰ ਹੁਣ ਜਾਣ ਪਛਾਣ ਨਹੀਂ ਬੰਦਿਆਂ ਦੀ ਕਿਹੜੇ ਆ, ਕੀ ਪਤਾ ਕਿੱਥੋਂ ਦੇ ਕਿੱਥੋਂ ਦੇ ਨਹੀਂ ਹੋਣੇ।
ਮੂੰਹ ਨਹੀਂ ਬੰਨਿਆ ਉਹਨਾਂ ਨੇ?
ਨਹੀਂ, ਮੂੰਹ ਨਹੀਂ ਬੰਨਿਆ।